ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਵਿਸਾਖੀ ਦੇ ਖਾਲਸੇ ਦੇ ਜਨਮ ਦਿਹਾੜੇ ਤੇ ਤਕਰੀਬਨ 13 ਸਾਲ ਪਹਿਲਾਂ ਇਹ ਨਗਰ ਕੀਰਤਨ ਸ਼ੁਰੂ ਕੀਤਾ ਸੀ। ਅੱਜ ਇਹ 13ਵਾਂ ਨਗਰ ਕੀਰਤਨ ਹੈ। ਸੋ ਖਾਲਸੇ ਦੇ ਜਨਮ ਦਿਹਾੜੇ ਤੇ ਹਰੇਕ ਸਾਲ ਹੀ ਅਸੀਂ ਇਹ ਪਿੰਡ ਕੁਤਬੀ ਨੰਗਲ ਦੀ ਸਾਧ ਸੰਗਤ ਤੇ ਇਲਾਕਾ ਨਿਵਾਸੀਆਂ ਦੀ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਜੋ ਨਗਰ ਕੀਰਤਨ ਆ, ਉਹ ਕੁਤਬੀ ਨੰਗਲ ਤੋਂ ਸਜਾਏ ਜਾਂਦੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਹੋ ਕੇ ਕਿੱਥੋਂ ਕਿੱਥੋਂ ਜਾਂਦਾ, ਕਿੱਥੇ ਕਿੱਥੇ ਜਾਂਦਾ ਹੈ?
ਇਹ ਕੁਤਬੀ ਨੰਗਲ ਤੋਂ ਹੋ ਕੇ ਸਟਾਰਟ ਤੇ ਕੁਤਬੀ ਨੰਗਲ ਤੋਂ ਆ ਕਾਲਾ ਨੰਗਲ ਮੋੜ, ਕਾਲਾ ਨੰਗਲ ਮੋੜ ਤੋਂ ਤੇ ਸਿੱਧਾ ਹੀ ਆ ਜਾਂਦਾ ਜੀ ਕਿਲ੍ਹਾ ਟੇਕ ਸਿੰਘ ਤੇ ਇਹਨਾਂ ਪਿੰਡਾਂ ਦੇ ਵਿੱਚੋਂ ਦੀ ਹੁੰਦਾ ਹੈ, ਕੋਟਲੀ ਭਾਨ ਸਿੰਘ ਤੇ ਕੰਡਿਆਲ ਤੇ ਸ਼ੂਗਰ ਮਿੱਲ, ਕਾਲਾ ਨੰਗਲ ਤੇ ਹੁੰਦਾ ਆ ਆਪਣੇ ਪਿੰਡ ਕੁਤਬੀ ਨੰਗਲ ਜਿਹੜੀ ਹੈ ਇਹਦੀ ਉਹ ਆਪਣਾ ਫੁੱਲ ਸਮਾਪਤੀ ਹੁੰਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਕੀਰਤਨ ਜੀ ਖਾਲਸੇ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੈ ਜੀ। ਇਹ ਪਿੰਡ ਕੁਤਬੀ ਨੰਗਲ ਤੋਂ ਸ਼ੁਰੂ ਹੋ ਕੇ ਆਪਣਾ ਕਾਲੇ ਨੰਗਲ ਰੋਡ, ਗੁਰਦਾਸਪੁਰ ਰੋਡ ਤੋਂ ਹੋ ਕੇ ਪਿੰਡ ਕਿਲ੍ਹਾ ਟੇਕ ਸਿੰਘ, ਕੰਡਿਆਲ ਕਲੋਨੀ, ਆਪਣਾ ਕੋਟਲੀ ਭਾਨ ਸਿੰਘ, ਸ਼ੂਗਰ ਮਿੱਲ ਤੋਂ ਹੁੰਦਾ ਹੋਇਆ, ਫਿਰ ਆਪਣਾ ਗੁਰਦੁਆਰਾ ਕੁਤਬੀ ਨੰਗਲ ਸਾਹਿਬ ਆ ਕੇ ਸਮਾਪਤ ਹੁੰਦਾ ਜੀ।
ਸੋ ਕਿੱਥੋਂ ਕਿੱਥੋਂ ਦੀਆਂ ਸੰਗਤਾਂ ਸਹਿਯੋਗ ਦਿੰਦੀਆਂ?
ਇਹ ਜੀ ਆਪਣਾ ਕੁਤਬੀ ਨੰਗਲ ਦੀ ਸਮੂਹ ਸਾਧ ਸੰਗਤ ਆ, ਬਾਕੀ ਮਹੱਲਾ ਕਰਤਾਰ ਨਗਰ, ਬਸੰਤ ਨਗਰ, ਦਸ਼ਮੇਸ਼ ਨਗਰ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਾਇਆ ਜਾਂਦਾ ਜੀ।
ਹਰ ਸਾਲ ਕਰਾਉਂਦੇ ਹੋ?
ਇਹ ਹਰ ਸਾਲ ਕਰਾਉਂਦੇ ਆ ਜੀ। ਇਹ ਆਪਣਾ 14ਵਾਂ ਨਗਰ ਕੀਰਤਨ ਹੈ ਜੀ ਆਪਣਾ ਗੁਰਦੁਆਰਾ ਸਾਹਿਬ ਕੁਤਬੀ ਨੰਗਲ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਵਿਸਾਖੀ ਦੇ ਖਾਲਸੇ ਦੇ ਜਨਮ ਦਿਹਾੜੇ ਤੇ ਤਕਰੀਬਨ 13 ਸਾਲ ਪਹਿਲਾਂ ਇਹ ਨਗਰ ਕੀਰਤਨ ਸ਼ੁਰੂ ਕੀਤਾ ਸੀ। ਅੱਜ ਇਹ 13ਵਾਂ ਨਗਰ ਕੀਰਤਨ ਹੈ। ਸੋ ਖਾਲਸੇ ਦੇ ਜਨਮ ਦਿਹਾੜੇ ਤੇ ਹਰੇਕ ਸਾਲ ਹੀ ਅਸੀਂ ਇਹ ਪਿੰਡ ਕੁਤਬੀ ਨੰਗਲ ਦੀ ਸਾਧ ਸੰਗਤ ਤੇ ਇਲਾਕਾ ਨਿਵਾਸੀਆਂ ਦੀ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਜੋ ਨਗਰ ਕੀਰਤਨ ਆ, ਉਹ ਕੁਤਬੀ ਨੰਗਲ ਤੋਂ ਸਜਾਏ ਜਾਂਦੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਹੋ ਕੇ ਕਿੱਥੋਂ ਕਿੱਥੋਂ ਜਾਂਦਾ, ਕਿੱਥੇ ਕਿੱਥੇ ਜਾਂਦਾ ਹੈ?
ਇਹ ਕੁਤਬੀ ਨੰਗਲ ਤੋਂ ਹੋ ਕੇ ਸਟਾਰਟ ਤੇ ਕੁਤਬੀ ਨੰਗਲ ਤੋਂ ਆ ਕਾਲਾ ਨੰਗਲ ਮੋੜ, ਕਾਲਾ ਨੰਗਲ ਮੋੜ ਤੋਂ ਤੇ ਸਿੱਧਾ ਹੀ ਆ ਜਾਂਦਾ ਜੀ ਕਿਲ੍ਹਾ ਟੇਕ ਸਿੰਘ ਤੇ ਇਹਨਾਂ ਪਿੰਡਾਂ ਦੇ ਵਿੱਚੋਂ ਦੀ ਹੁੰਦਾ ਹੈ, ਕੋਟਲੀ ਭਾਨ ਸਿੰਘ ਤੇ ਕੰਡਿਆਲ ਤੇ ਸ਼ੂਗਰ ਮਿੱਲ, ਕਾਲਾ ਨੰਗਲ ਤੇ ਹੁੰਦਾ ਆ ਆਪਣੇ ਪਿੰਡ ਕੁਤਬੀ ਨੰਗਲ।